ਅ, ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੀ ਕਾਰ ਆਪਾਂ ਦਿਖਾ ਰਹੇ ਹਾਂ, ਇਹ ਇੱਥੇ ਜ਼ੀਰਕਪੁਰ ਗਾਜੀਪੁਰ ਦੀ ਹੈਗੀ ਆ। ਰਮੇਸ਼ ਚੰਦ ਜਿਹੜੇ ਇਹਨਾਂ ਦੇ ਓਨਰ ਹੈਗੇ ਆ ਔਰ ਉਹਨਾਂ ਦਾ ਕਹਿਣਾ ਹੈਗਾ ਕਿ ਇਹ ਜਿਹੜੀ ਕਾਰ, ਇਹ ਨੰਬਰ ਜ਼ੀਰੋ ਅੱਠ ਸੌ ਛੱਤੀ ਜਿਹੜਾ ਹੈਗਾ, ਜ਼ੀਰੋ ਅੱਠ ਸੌ ਛੱਤੀ ਇਹ ਨੰਬਰ ਇਹਨਾਂ ਦਾ ਹੈਗਾ, ਪਰ ਕੋਈ ਹੋਰ ਕਾਰ ਜਿਹੜੀ ਹੈਗੀ ਹੈ ਨੰਬਰ ਲਗਾ ਕੇ ਘੁੰਮ ਰਹੀ ਹੈ, ਜਿਸ ਦਾ ਚਲਾਨ ਕੁਝ ਸਮਾਂ ਪਹਿਲਾਂ ਹਿਮਾਚਲ 'ਚ ਵੀ ਹੋਇਆ। ਹੁਣ ਜਿਹੜਾ ਚਲਾਨ ਇਹਨਾਂ ਦਾ ਜਿਹੜਾ ਦਿੱਲੀ ਵਿੱਚ ਹੋਇਆ, ਦੱਸਿਆ ਜਾ ਰਿਹਾ ਕਿ ਇਹਨਾਂ ਦਾ ਦਿੱਲੀ ਵਿੱਚ ਚਲਾਨ ਹੋਣ ਕਰਕੇ ਇਹਨਾਂ ਦਾ ਜਦੋਂ ਮੈਸੇਜ ਆਇਆ ਔਰ ਇਹ ਉੱਥੇ ਜਾ ਕੇ ਦੇਖਿਆ ਤਾਂ ਉੱਥੇ ਸੇਮ ਨੰਬਰ ਦੀ ਗੱਡੀ ਦਾ ਜਿਹੜਾ ਚਲਾਨ ਹੋਇਆ ਹੈਗਾ ਔਰ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ, ਉਹਨਾਂ ਨੇ ਕੋਈ ਜਿਹੜੀ ਇਹਨਾਂ ਦਾ ਜਿਹੜਾ ਆਰੋਪ ਹੈਗਾ ਕਿ ਪੁਲਿਸ ਜਿਹੜੀ ਹੈਗੀ ਹੈ ਕੋਈ ਢੁਕਵੀਂ ਕਾਰਵਾਈ ਨਹੀਂ ਕਰ ਰਹੀ। ਇਹਨਾਂ ਨੂੰ ਖੁਦ ਜਿਹੜਾ ਦਿੱਲੀ ਤੱਕ ਪਹੁੰਚੇ, ਦਿੱਲੀ ਜਾ ਕੇ ਵੀ ਕੰਪਲੇਂਟ ਕਰਕੇ ਆਏ ਹੈਗੇ ਆ ਔਰ ਕੀ ਕਹਿਣਾ ਹੈਗਾ ਇਹਨਾਂ ਦਾ, ਇਸ ਸੰਬੰਧੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਕੀ ਨਾਂ ਕੀ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਮੇਸ਼ ਸਿੰਘ, ਪਿੰਡ ਗਾਜੀਪੁਰ ਜੀ, ਵਾਰਡ ਨੰਬਰ ਸਤਾਰਾਂ।
ਕੀ ਮੈਟਰ ਕੀ ਹੋਇਆ ਹੈ?
ਸਰ, ਮੈਟਰ ਜੀ, ਮੇਰੀ ਗੱਡੀ ਹੈ ਜੋ ਪੀ ਬੀ ਪੈਂਹਠ A K zero ਅੱਠ ਸੌ ਛੱਤੀ, ਇਹਦਾ ਬਾਈ ਤਰੀਕ ਨੂੰ ਚਲਾਨ ਹੋਇਆ ਜੀ ਮਣੀਕਰਨ ਦੇ ਨਾਲ ਕਸੌਲ ਤੋਂ। ਮੈਸੇਜ ਮੇਰੇ ਕੋਲ ਆਇਆ ਜੀ। ਮੇਰੀ ਗੱਡੀ ਘਰ ਖੜੀ ਹੈ ਗਾਜੀਪੁਰ ਜੀਰਕਪੁਰ ਨਾਲ। ਤੋਂ ਮੈਸੇਜ ਆਇਆ ਤਾਂ ਮੈਂ ਉਸ ਤੋਂ ਬਾਅਦ ਦਸ ਵਜੇ ਮੈਸੇਜ ਆਇਆ, ਗਿਆਰਾਂ ਵਜੇ ਮੈਂ ਜੀਰਕਪੁਰ ਪੁਲਿਸ ਚੌਕੀ ਕੰਪਲੇਂਟ ਕਰਦੀ ਵੀ ਇਸ ਤਰ੍ਹਾਂ ਕਰਕੇ ਗੱਲ ਹੈ, ਮੇਰੇ ਪਾਸ ਮੈਸੇਜ ਆ ਰਿਹਾ, ਗੱਡੀ ਮੇਰੀ ਚੈੱਕ ਕਰੋ। ਘਰ ਖੜੀ ਸੀ, ਘਰ ਤੋਂ ਮੈਂ ਜੀਰਕਪੁਰ ਥਾਣੇ 'ਚ ਲਿਆਣ ਕੇ ਗੱਡੀ ਉਹਨਾਂ ਨੂੰ ਦਿਖਾ ਵੀ ਦੀ ਔਰ ਤੇਈ ਤਰੀਕ ਨੂੰ ਮੈਂ ਗਿਆਰਾਂ ਵਜੇ ਕੰਪਲੇਂਟ ਕਰਦੀ ਜੀ ਔਰ ਜੀਰਕਪੁਰ ਵਾਲਿਆਂ ਨੂੰ ਕਿਹਾ ਵੀ ਇਹ ਨੰਬਰ ਆ, ਉਹਨਾਂ ਨਾਲ ਗੱਲ ਕਰੋ। ਇਹਨਾਂ ਨੇ ਕਿਹਾ ਵੀ ਹਿਮਾਚਲ ਦਾ ਮੈਟਰ ਆ, ਅਸੀਂ ਕਿਆ ਕਰ ਸਕਦੇ ਹਾਂ। ਉਸ ਤੋਂ ਬਾਅਦ ਚਾਰ ਦਿਨ ਬਾਅਦ ਜੀ ਹੁਣ ਕੱਲ ਪਰਸੋਂ ਜੀ, ਪਰਸੋਂ ਮੇਰੇ ਕੋਲ ਦਿੱਲੀ ਏਅਰਪੋਰਟ ਤੋਂ ਜੀ ਉਹ ਗੱਡੀ ਫੜੀ ਗਈ ਉੱਥੇ ਬਲੈਕ ਸ਼ੀਸ਼ੇ ਤੇ। ਗੱਡੀ ਦਾ ਮਾਲਕ ਲੁਧਿਆਣੇ ਤੋਂ ਜਸਪ੍ਰੀਤ ਸਿੰਘ ਵਾਲੀਆ। ਉਹਨਾਂ ਨੇ ਗੱਡੀ ਫੜੀ, ਬਲੈਕ ਸ਼ੀਸ਼ੇ ਤੇ ਚਲਾਨ ਕਰਿਆ ਜੀ। ਆਰਸੀ ਮੰਗੀ, ਕਹਿੰਦੇ ਆਰਸੀ ਮੇਰੇ ਕੋਲ ਨਹੀਂ ਹੈ। ਲਾਇਸੈਂਸ ਰੱਖ ਕੇ ਉਹਨਾਂ ਨੇ ਚਲਾਨ ਕਰ ਦਿਆ ਜੀ। ਉਹ ਮੈਸੇਜ ਮੇਰੇ ਕੋਲ ਹੀ ਆ ਗਿਆ। ਪਰਸੋਂ ਰਾਤ ਨੂੰ ਮੈਂ ਇੱਕ ਵਜੇ ਘਰ ਤੋਂ ਜੀ ਏਅਰਪੋਰਟ ਨੂੰ ਚਲੇ ਗਿਆ, ਸਵੇਰੇ ਸੱਤ ਵਜੇ ਏਅਰਪੋਰਟ ਪਹੁੰਚ ਗਿਆ। ਉੱਥੇ ਸਾਰਾ ਆਪਣਾ ਗੱਡੀ ਵੀ ਦਿਖਾਈ ਮੈਂ ਟਰਮੀਨਲ ਤਿੰਨ ਤੇ ਔਰ ਉਸ ਬੰਦੇ ਦਾ ਲਾਇਸੈਂਸ ਕਢਵਾਇਆ ਜੀ ਜਿੱਥੇ ਚਲਾਨ ਹੋਇਆ ਜੀ। ਚਲਾਨ ਦੇ ਉੱਤੇ ਉਹਦਾ ਐਡਰੈਸ ਆ ਰਿਹਾ ਲੁਧਿਆਣੇ ਦਾ। ਗੱਡੀ ਉਹਦੇ ਕੋਲ ਸਵਿਫਟ ਡਿਜ਼ਾਇਰ ਪੀ ਬੀ ਪੈਂਹਠ A K zero ਅੱਠ ਸੌ ਛੱਤੀ ਨੰਬਰ ਗੱਡੀ ਆ।
ਤੁਹਾਡੀ ਗੱਡੀ ਦਾ ਨੰਬਰ?
ਮੇਰੀ ਗੱਡੀ ਦਾ ਸੇਮ ਨੰਬਰ ਆ। ਉਹਦੇ ਘਰ ਦਾ ਐਡਰੈਸ ਜੀਰਕ ਅਹ ਦਿੱਲੀ ਪੁਲਿਸ ਨੇ, ਟ੍ਰੈਫਿਕ ਨੇ ਸਾਰਾ ਉਹਦੇ ਘਰ ਦਾ ਆਈਡੀ ਪ੍ਰੂਫ ਕੱਢ ਕੇ ਦੇ ਦਿਆ ਜੀ ਮੈਨੂੰ ਔਰ ਚਲਾਨ ਫਿਰ ਮੇਰੇ ਕੋਲ ਆ ਰਿਹਾ ਜੀ ਮੈਸੇਜ।
ਤੇ ਹੁਣ ਆਪਣੀ ਜਿਹੜੀ ਜੀਰਕਪੁਰ ਥਾਣੇ ਕੰਪਲੇਂਟ ਕੀਤੀ ਹੈ, ਕਾਰਵਾਈ ਨਹੀਂ ਕਰ ਰਹੇ ਕੋਈ?
ਜੀਰਕਪੁਰ ਦੂਜੀ ਵਾਰੀ ਫੇਰ ਕੰਪਲੇਂਟ ਕਰੀ ਜੀ ਮੈਂ। ਮੈਂ ਕਿਹਾ ਜੀ ਹੁਣ ਦਿੱਲੀ ਟਰਮੀਨਲ ਤਿੰਨ ਤੇ ਮੇਰੇ ਕੋਲ ਚਲਾਨ ਦਾ ਮੈਸੇਜ ਆ ਗਿਆ, ਤੁਸੀਂ ਇੱਥੇ ਕਾਰਵਾਈ ਕਰੋ। ਇਹ ਕਹਿੰਦੇ ਵੀ ਦਿੱਲੀ ਦਾ ਮੈਟਰ ਹੈ ਏਅਰਪੋਰਟ ਦਾ, ਤੁਸੀਂ ਦਿੱਲੀ ਜਾਓ, ਆਪਣੇ ਆਪ ਗੱਲ ਕਰੋ। ਮੈਂ ਦਿੱਲੀ ਪਹੁੰਚ ਗਿਆ ਜੀ ਪਰਸੋਂ ਰਾਤ ਨੂੰ, ਮੈਂ ਇੱਕ ਵਜੇ ਚੱਲਿਆ ਜੀ ਔਰ ਸਵੇਰੇ ਸੱਤ ਵਜੇ ਪਹੁੰਚ ਗਿਆ। ਕੱਲ ਸਾਰਾ ਦਿਨ ਦਿੱਲੀ ਅ, ਟਰਮੀਨਲ ਤਿੰਨ ਤੇ ਰਿਹਾ ਔਰ ਪੁਲਿਸ ਕੰਪਲੇਂਟ ਲਿਖਤੀ ਰੂਪ ਦੇ ਕੇ ਆਇਆ ਜੀ ਮੈਂ। ਇੱਕ ਰਿਸੀਵ ਕਾਪੀ ਆਪਣੇ ਕੋਲ ਲਿਆ। ਉਹਨਾਂ ਨੇ ਕਿਹਾ ਵੀ ਜੀਰਕਪੁਰ ਚੌਂਕੀ 'ਚ ਤੁਸੀਂ ਹੁਣ ਕੰਪਲੇਂਟ ਕਰੋ, ਅਸੀਂ ਤੈਨੂੰ ਜਿਹੜਾ ਬੰਦਾ ਜਸਪ੍ਰੀਤ ਵਾਲੀਆ ਤੁਹਾਡੀ ਗੱਡੀ ਦੀ ਨੰਬਰ ਪਲੇਟ ਲਗਾ ਕੇ ਗੱਡੀ ਚਲਾ ਰਿਹਾ, ਜੀਰਕਪੁਰ ਵਾਲਿਆਂ ਦਾ ਫਰਜ਼ ਬਣਦਾ ਕੰਪਲੇਂਟ ਕਰਨਾ।
ਹਾਂ, ਦੋ ਕੰਪਲੇਂਟਾਂ ਮੈਂ ਪਹਿਲੇ ਕਰ ਚੁੱਕਿਆ ਜੀਰਕਪੁਰ, ਤੀਜੀ ਅੱਜ ਇੱਕ ਵਾਰੀ ਫੇਰ ਕਰ ਦੂੰਗਾ। ਔਰ ਘਰ ਦਾ ਐਡਰੈਸ ਦੇ ਰਿਹਾ, ਉਹਦੀ ਫੋਟੋ ਵੀ ਦੇਵਾਂਗੇ ਨਾਲ ਜੀ, ਜੋ ਬੰਦਾ ਗੱਡੀ ਚਲਾ ਰਿਹਾ ਜੀ। ਹੁਣ ਜੀਰਕਪੁਰ ਵਾਲੇ ਦੇ ਦੇਖਦਾ ਵੀ ਮੈਂ ਕਿਆ ਕਾਰਵਾਈ ਕਰਦੇ ਆ, ਨਹੀਂ ਕਰਦੇ ਜੀ। ਹਾਂਜੀ।
ਕੋਈ ਕਾਰਵਾਈ ਨਹੀਂ ਹੋਈ ਹੁਣ ਤੱਕ?
ਦੋ ਵਾਰ ਦੋ ਵਾਰੀ ਪਹਿਲੇ ਕੋਈ ਕਾਰਵਾਈ ਨਹੀਂ ਹੋਈ, ਤੀਜੀ ਵਾਰੀ ਹੁਣ ਮੈਂ ਆਈਡੀ ਪ੍ਰੂਫ ਪੰਜਾਬ ਦਾ ਹੀ ਲਿਆਣ ਕੇ ਦੇ ਰਿਹਾ ਉਹਨਾਂ ਨੂੰ, ਲੁਧਿਆਣੇ ਦਿੱਲੀ ਤੋਂ ਜੋ ਲੈ ਕੇ ਆਇਆ ਚਲਾਨ ਦੀ ਜਗ੍ਹਾ ਤੇ।
ਨੰਬਰ ਪਲੇਟਾਂ ਸੇਮ ਲੱਗੀਆਂ, ਸਿਕਿਉਰਟੀ ਨੰਬਰ ਪਲੇਟ ਆ?
ਹਾਂਜੀ।
ਗੱਡੀ ਕਿਸ ਨਾਮ ਤੇ ਉਹਨਾਂ ਦੀ?
ਉਹਨੇ ਗੱਡੀ ਤੋਂ ਜੀ ਆਰਸੀ ਤਾਂ ਬਣੀ ਵੀ ਨਹੀਂ ਹੈ।
ਅੱਛਾ।
ਆਰਸੀ ਨਹੀਂ ਹੈ, ਸਾਡੇ ਨਾਂ ਤੇ ਬੋਲ ਰਹੀ ਜੀ ਗੱਡੀ। ਔਰ ਮੈਂ ਆਪਣੀ ਗੱਡੀ ਦਿੱਲੀ ਟਰਮੀਨਲ ਤਿੰਨ ਤੇ ਲੈ ਕੇ ਦਿਖਾ ਦੀ ਜੀ ਵੀ ਇਹ ਗੱਡੀ ਚੈੱਕ ਕਰੋ, ਥਾਣੇ ਦੇ ਮੂਹਰੇ ਖੜੀ ਕਰਦੀ, ਬਲੈਕ ਸ਼ੀਸ਼ੇ ਦੱਸੋ ਮੈਨੂੰ ਕਿੱਥੇ ਆ। ਔਰ ਉਸਕੀ ਗੱਡੀ ਦੇ ਮੂਹਰੇ ਫਰੰਟ ਤੇ ਜਾਲੀਆਂ ਲੱਗੀ ਵੀ ਵੱਡੀ ਜੀ, ਮੇਰੀ ਗੱਡੀ ਤੇ ਕੋਈ ਜਾਲੀ ਨਹੀਂ ਲੱਗੀ ਵੀ। ਉਹਨਾਂ ਨੇ ਦੇਖ ਲਿਆ ਵੀ ਤੂੰ ਤੇਰੀ ਗੱਡੀ ਸਹੀ ਹੈ, ਇਹ ਇਹ ਫੇਕ ਨੰਬਰ ਚੱਲ ਰਹੀ ਹੈ, ਵੀ ਇਹ ਗੱਡੀ ਚੋਰੀ ਜੀ ਹੋ ਸਕਦੀ ਹੈ, ਜੋ ਲੁਧਿਆਣੇ ਆ ਜਸਪ੍ਰੀਤ ਵਾਲੀਆ ਚਲਾ ਰਹੇ ਆ ਜੀ ਉਹ।
ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰ ਰਹੇ?
ਜੀਰਕਪੁਰ ਤੋਂ ਕੋਈ ਕਾਰਵਾਈ ਨਹੀਂ ਹੋਈ। ਦੋ ਕੰਪਲੇਂਟਾਂ ਦੇ ਚੁੱਕਿਆ ਜੀ ਮੈਂ। ਪਹਿਲੇ ਕੁੱਲੂ ਦਾ ਮੈਟਰ ਤਾਂ ਕਹਿੰਦੇ ਆਪ ਜਾ ਕੇ ਦੇਖੋ, ਹਿਮਾਚਲ ਦਾ ਮੈਟਰ ਆ। ਉਸ ਤੋਂ ਬਾਅਦ ਹੁਣ ਦਿੱਲੀ ਦਾ ਮੈਟਰ ਆ ਗਿਆ ਜੀ, ਚਲਾਨ ਮੇਰੇ ਕੋਲ ਆਇਆ, ਇਹਨਾਂ ਨੂੰ ਕੰਪਲੇਂਟ ਕਰਕੇ ਮੈਂ ਰਿਸੀਵ ਕਰਕੇ ਲੈ ਗਿਆ ਜੀ। ਇਹ ਕਹਿੰਦੇ ਵੀ ਹੁਣ ਦਿੱਲੀ ਦਾ ਮੈਟਰ ਅਸੀਂ ਕਿਆ ਕਰ ਸਕਦੇ ਆ।
ਨਾ ਦਿੱਲੀ ਦੇ ਮੈਟਰ ਤੇ ਕੁਝ ਕੀਤਾ, ਨਾ ਹਿਮਾਚਲ ਦੇ ਕੀਤਾ?
ਨਾ ਕੀਤਾ ਜੀ। ਹੁਣ ਮੈਂ ਲੁਧਿਆਣੇ ਦਾ ਮੈਟਰ ਦੇਵਾਂਗੇ ਇਹਨਾਂ ਨੂੰ ਜੀ, ਵੀ ਲੁਧਿਆਣੇ ਮੈਂ ਘਰ ਦਾ ਐਡਰੈਸ ਵੀ ਦੇ ਰਿਹਾ ਬੰਦੇ ਦਾ, ਆਈਡੀ ਪ੍ਰੂਫ ਪੂਰਾ ਮਿਲੇਗਾ। ਕੰਪਲੇਂਟ ਦਰਜ ਕਰਾਉਂਗਾ ਇਹਨਾਂ ਨੂੰ ਵੀ ਇਹ ਉਹਦੇ ਘਰ ਜਾਂਦੇ ਗੱਡੀ ਦੇਖਣ ਜਾਂ ਨਹੀਂ ਜੀ, ਵੀ ਕੋਈ ਗਲਤ ਕਾਰਵਾਈ ਨਾ ਇਹ ਕਰਦੇ, ਇਸ ਦਾ ਡਰ ਆ। ਦੋ ਚਲਾਨ ਮੇਰੇ ਕੋਲ ਆ ਚੁੱਕੇ, ਹੁਣ ਤੀਜੀ ਵਾਰੀ ਮੈਂ ਇਹਨਾਂ ਨੂੰ ਪੂਰਾ ਆਈਡੀ ਪ੍ਰੂਫ ਦੇਵਾਂਗਾ ਜੀ ਜੀਰਕਪੁਰ ਵਾਲਿਆਂ ਨੂੰ ਲੁਧਿਆਣੇ ਦਾ ਜੀ। ਹੁਣ ਦੇਖਦੇ ਆ ਜੀ ਕਿਆ ਕਰਦੇ ਆ ਜੀ।
ਆਪਾਂ ਦੇਖ ਸਕਦੇ ਕਿ ਜਿਹੜੇ ਓਰੀਜਨਲ ਮਾਲਕ ਹੈਗੇ, ਓਰੀਜਨਲ ਓਨਰ ਹੈਗੇ ਇਸ ਗੱਡੀ ਦੇ, ਉਹ ਇਨਸਾਫ ਲਈ ਦਰ ਦਰ ਦੇ ਧੱਕਾ ਖਾ ਰਹੇ ਆ। ਕਦੀ ਇਹ ਕੁੱਲੂ ਜਾ ਰਹੇ ਆ, ਕਦੀ ਇਹ ਦਿੱਲੀ ਜਾ ਰਹੇ ਆ, ਪਰ ਹਜੇ ਤੱਕ ਪੰਜਾਬ ਪੁਲਿਸ ਨੇ ਇਹਨਾਂ ਦੀ ਆਵਾਜ਼ ਨਹੀਂ ਸੁਣੀ, ਇਹਨਾਂ ਦੀ ਗੁਹਾਰ ਨਹੀਂ ਸੁਣੀ। ਅੱਜ ਇਹ ਫੇਰ ਕੰਪਲੇਂਟ ਕਰਨ ਵਾਸਤੇ ਜ਼ੀਰਕਪੁਰ ਥਾਣੇ ਜਾ ਰਹੇ ਹੈਗੇ। ਦੇਖਣਾ ਹੋਵੇਗਾ ਕਿ ਇਸ ਸੰਬੰਧੀ ਪੰਜਾਬ ਪੁਲਿਸ ਕੀ ਐਕਸ਼ਨ ਲੈਂਦੀ ਹੈ, ਜਦੋਂ ਕਿ ਇਸ ਕਾਰ ਦਾ ਕੋਈ ਹੋਰ ਜਾਲੀ ਨੰਬਰ ਲਗਾ ਕੇ ਘੁੰਮ ਰਿਹਾ ਹੈਗਾ। ਕਦੀ ਕੁੱਲੂ ਚਲਾਨ ਹੁੰਦਾ, ਕਦੀ ਮਨਾਲੀ ਚਲਾਨ ਹੁੰਦਾ, ਕਦੀ ਇਹਨਾਂ ਦਾ ਦਿੱਲੀ ਚਲਾਨ ਹੁੰਦਾ। ਕਾਲੇ ਸ਼ੀਸ਼ੇ ਲਗਾ ਕੇ ਘੁੰਮੇ ਜਾ ਰਹੇ ਹੈਗੇ ਆ। ਨੰਬਰ ਪਲੇਟ, ਸਿਕਿਉਰਿਟੀ ਨੰਬਰ ਪਲੇਟਾਂ ਦਾ ਕਿਸ ਤਰ੍ਹਾਂ ਛੇੜਛਾੜ ਹੋ ਰਹੀ ਹੈ, ਕਿਸ ਤਰ੍ਹਾਂ ਸਿਕਿਉਰਿਟੀ ਨੰਬਰ ਪਲੇਟਾਂ ਵੀ ਜਾਲੀ ਲੱਗ ਰਹੀਆਂ ਹੈਗੀਆਂ, ਇਹ ਦੇਖਣਾ ਹੋਵੇਗਾ ਕਿ ਢੁਕਵੀਂ ਕਾਰਵਾਈ ਕਦੋਂ ਹੋਵੇਗੀ।